ਹਾਂਜੀ, ਮੈਂ Suresh Kumar Sharma, wellness coach. ਅੱਜ ਤੁਹਾਡੇ ਨਾਲ ਇੱਕ ਵਿਸ਼ੇਸ਼ ਹਸਤੀ Doctor Yadwinder Singh, ਅੱਖਾਂ ਦੇ ਮਾਹਰ ਡਾਕਟਰ, ਜਿਨ੍ਹਾਂ ਦੇ ਨਾਲ ਅੱਜ ਆਪਾਂ ਅੱਖਾਂ ਦੀ ਸਾਂਭ ਸੰਭਾਲ ਤੇ ਅੱਖਾਂ ਦੀਆਂ ਪ੍ਰੋਬਲਮਾਂ ਬਾਰੇ ਜਾਣਕਾਰੀ ਲਵਾਂਗੇ। ਤਾਂ ਮੈਂ ਜ਼ਿਆਦਾ ਲੰਬਾ ਟਾਈਮ ਨਾ ਕੋਈ ਤੁਹਾਡੇ ਵਿੱਚ ਲੈਂਦਾ ਹੋਇਆ ਤੁਹਾਡੇ ਨਾਲ ਪਰਸਨਲ ਜਾਣਕਾਰੀ ਸ਼ੇਅਰ ਕਰਨ ਲੱਗਿਆ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਆਪਣਾ ਨਾਮ ਤੇ ਤੁਸੀਂ ਇਸ ਲਾਈਨ 'ਚ ਕਿੰਨੇ ਟਾਈਮ ਤੋਂ ਬੈਠੇ ਹੋ, ਮੈਂ ਇਹ ਜਾਣਕਾਰੀ ਲੈਣਾ ਚਾਹੂੰਗਾ।
ਜੀ ਜੀ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਆਪਣਾ ਟਾਈਮ ਦੇ ਕੇ ਇੱਥੇ ਆਏ ਮੇਰੇ ਕੋਲ। ਤੇ ਜਾਣਕਾਰੀ ਦੇ ਤੌਰ ਤੇ ਮੈਂ ਦੱਸਦਾ, ਮੇਰਾ ਨਾਮ ਡਾਕਟਰ ਯਾਦਵਿੰਦਰ ਹੈ ਤੇ ਪਿਛਲੇ ਅਠਾਈ ਕੁ ਸਾਲ ਤੋਂ ਮੈਂ ਇਸ ਫੀਲਡ ਦੇ ਵਿੱਚ ਕੰਮ ਕਰ ਰਿਹਾ।
ਤੁਸੀਂ ਇਹ ਕਿਹੜੇ ਕਿਹੜੇ ਏਰੀਏ ਤੋਂ ਸਟਾਰਟ ਕੀਤਾ ਹੈ? ਪ੍ਰੋਪਰ ਇੱਥੋਂ ਹੀ ਪਹਿਲਾਂ ਤੋਂ ਕਿ ਅੱਗੇ ਪਿੱਛੋਂ ਬਾਹਰੋਂ?
ਮੈਂ ਮਹਾਂਵੀਰ ਹਸਪਤਾਲ ਬਠਿੰਡਾ ਜਾਣੀ ਮੌੜ ਸੱਤ ਸਾਲ ਜੌਬ ਕੀਤੀ ਜੀ। ਉਸ ਤੋਂ ਬਾਅਦ ਫਿਰ ਮੈਂ ਪ੍ਰਾਈਵੇਟ ਹਸਪਤਾਲ ਆਪਣਾ ਸ਼ੁਰੂ ਕੀਤਾ ਸੀ, ਅੱਜ ਤੱਕ ਉਹ ਰੈਗੂਲਰ ਚੱਲ ਰਿਹਾ।
ਹਾਂ ਡਾਕਟਰ ਸਾਹਿਬ, ਜਿਹੜਾ ਅੱਜ ਤੁਹਾਡਾ ਮੈਂ ਕੀਮਤੀ ਸਮਾਂ ਲੈ ਰਿਹਾ, ਬਹੁਤ ਬਹੁਤ ਧੰਨਵਾਦ। ਤੇ ਇਹਦੇ 'ਚ ਮੈਂ ਅੱਖਾਂ ਦੀ ਤੰਦਰੁਸਤੀ, ਅੱਖਾਂ ਦੀ ਜਿਹੜੀ ਮਹੱਤਤਾ ਹੈ ਮਨੁੱਖ ਦੇ ਸਰੀਰ ਨਾਲ ਤੇ ਮਨੁੱਖੀ ਜੀਵਨ ਨਾਲ ਕੀ ਸੰਬੰਧ ਰੱਖਦੀ ਹੈ, ਇਹਦੇ ਬਾਰੇ ਖੁੱਲ੍ਹ ਕੇ ਜਾਣਕਾਰੀ।
ਅਹ ਗੱਲ ਅੱਖਾਂ ਦੀ ਮਹੱਤਤਾ ਦੀ ਕੀਤੀ, ਜੇ ਆਪਾਂ ਮੈਡੀਕਲ ਸਾਇੰਸ ਦੇ ਨਾਲ ਨਾਲ ਥੋੜਾ ਸਾਹਿਤਿਕ ਤੌਰ ਤੇ ਅਹ ਦੋ ਪੰਕਤੀਆਂ ਚ ਜੋੜ ਲਈਏ ਤਾਂ ਇੱਕ ਪੰਜਾਬੀ ਦੇ ਗੀਤ ਤੋਂ ਮੈਂ ਕਹਾਂਗਾ, ਬੋਲ ਉਹਦੇ ਹੋਰ ਸਨ ਪਰ ਆਪਾਂ ਕਹਿ ਸਕਦੇ ਹਾਂ ਕਿ ਅੱਖੀਆਂ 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 ਤੂੰ ਕਿੰਨੀਆਂ ਸਾਂਭ ਕੇ ਰੱਖੀਆਂ। ਇਹ ਸਵਾਲ ਬਣਦਾ ਗਾ ਹਰ ਇੱਕ ਸ਼ਖਸ ਨੂੰ ਜਿਹਨੂੰ ਕੁਦਰਤ ਨੇ ਦੋ ਅੱਖਾਂ ਨਾਲ ਨਵਾਜਿਆ। ਅਗਲੀ ਗੱਲ ਮੈਂ ਕਹਾਂਗਾ ਕਿ ਦੁਨੀਆ ਦਾ ਲਗਭਗ ਨੱਬੇ ਪਰਸੈਂਟ ਤੋਂ ਵੱਧ ਗਿਆਨ ਆ ਜਿਹੜਾ ਉਹ ਅੱਖਾਂ ਰਾਹੀਂ ਮਿਲਦਾ। ਇਹ ਰੰਗ ਬਰੰਗੀ ਦੁਨੀਆ, ਇਹ ਉੱਚੀਆਂ ਨੀਵੀਆਂ ਪਹਾੜੀਆਂ, ਇਹ ਡੂੰਘੀਆਂ ਅਹ ਖੱਡਾਂ, ਇੱਥੇ ਨਦੀਆਂ ਨਾਲੇ, ਅਹ ਅਸਮਾਨੀ ਰੰਗ, ਇਹ ਸਭ ਕੁਛ ਜਿਹੜੀ ਸਾਨੂੰ ਅੱਖਾਂ ਦੀ ਦੇਣ ਆ। ਜੇ ਅੱਖਾਂ ਹੈਗੀਆਂ ਤਾਂ ਇਹ ਸਾਰਾ ਕੁਛ ਆ, ਤੇ ਨਹੀਂ ਤਾਂ ਇਹ ਰੰਗ ਬਰੰਗੀ ਦੁਨੀਆ ਜਿਹੜੀ ਇਹ ਫਿਰ ਬਦਰੰਗੀ ਹੋ ਜਾਂਦੀ ਹੈ ਜੇ ਅੱਖਾਂ ਨਾ ਹੋਣ। ਓਕੇ।
ਤਾਂ ਜਿਹੜੀ ਅੱਖਾਂ ਦੀ ਤੰਦਰੁਸਤੀ ਲਈ ਮਨੁੱਖ ਕੀ ਕੀ ਉਪਰਾਲੇ ਕਰ ਸਕਦਾ ਡਾਕਟਰ ਸਾਹਿਬ, ਤੁਹਾਡੀ ਨੌਲੇਜ ਦੇ ਮੁਤਾਬਕ?
ਅਹ ਸਭ ਤੋਂ ਪਹਿਲਾਂ ਤਾਂ ਅਜੀਬ ਜਿਹੇ ਸ਼ਬਦਾਂ ਨਾਲ ਮੈਂ ਕਹੂੰਗਾ ਕਿ ਮਨੁੱਖ ਨੂੰ ਆਪਣੇ ਅੱਖਾਂ ਤੇ ਤਰਸ ਕਰਨਾ ਚਾਹੀਦਾ, ਜਿਹੜਾ ਅਸੀਂ ਨਹੀਂ ਕਰਦੇ। ਕਿਉਂਕਿ ਅਹ ਜੇ ਮੈਂ ਕਹਾਂ ਆਪਣੇ ਸ਼ਬਦਾਂ 'ਚ ਕਿ ਅੱਖਾਂ ਤੁਹਾਡੀ ਹਰ ਸਮੇਂ ਰੱਖਿਆ ਕਰਦੀਆਂ ਨੇ, ਪਰ ਤੁਸੀਂ ਅੱਖਾਂ ਦੀ ਰੱਖਿਆ ਕਿੰਨੀ ਕਰਦੇ ਹੋ? ਬਹੁਤ ਹੀ ਅਣਗਹਿਲੀ ਮੈਂ ਦੇਖਦਾ ਗਾ, ਗੰਦੇ ਹੱਥਾਂ ਨਾਲ ਅਸੀਂ ਇਹਦੀ ਸਫਾਈ ਕਰਦੇ ਹਾਂ, ਬੈਕਟੀਰੀਆ ਜਾਣੀ ਫੈਲਾ ਲੈਂਦੇ ਹਾਂ ਆਪਣੇ ਆਪ, ਬੈਕਟੀਰੀਅਲ ਇਨਫੈਕਸ਼ਨ ਹੋ ਕੇ ਅੱਖਾਂ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ, ਵੈਸੇ ਤਾਂ ਕੋਈ ਬਿਮਾਰੀ ਛੋਟੀ ਨਹੀਂ ਹੁੰਦੀ, ਤੇ ਪਰੰਤੂ ਚਲੋ ਜੇ ਆਪਾਂ ਇਹਨੂੰ ਛੋਟੀ ਵੱਡੀ ਕਹਿ ਵੀ ਲਈਏ ਤਾਂ ਨਿੱਕੀਆਂ ਨਿੱਕੀਆਂ ਬਿਮਾਰੀਆਂ ਜਿਹਦੇ 'ਚ ਅਲਰਜੀ, ਇਨਫੈਕਸ਼ਨ, ਪਾਣੀ ਦਾ ਡਿੱਗਣਾ, ਅੱਖਾਂ 'ਚ ਲਾਲੀ ਆਉਣੀ, ਅੱਖਾਂ ਦੇ ਕੁੱਕਰੇ, ਧੂੜ ਘੱਟੇ ਤੋਂ ਗੌਰ ਨਾ ਕਰਨੀ, ਸਫ਼ਰ ਦੌਰਾਨ ਐਨਕ ਨਾ ਲਾਉਣੀ ਤਾਂ ਕਿ ਧੂੜ ਘੱਟੇ ਤੋਂ ਬਚਿਆ ਜਾ ਸਕੇ। ਇਵੇਂ ਜਿਹੜੇ ਸਾਡਾ ਮਕੈਨਿਕ ਭਾਈਚਾਰਾ ਹੈਗਾ, ਉਹ ਜਦੋਂ ਕੰਮ ਕਰਦੇ ਆ, ਵੈਲਡਿੰਗ ਕਰਦੇ ਆ, ਗ੍ਰਾਈਂਡਰ ਤੇ ਕੰਮ ਕਰਦੇ ਆ, ਵਗੈਰਾ ਵਗੈਰਾ, ਜਿੰਨੇ ਵੀ ਕੰਮ ਕਾਜ ਹੈਗੇ ਆ, ਤਾਂ ਉਦੋਂ ਅੱਖਾਂ ਦੇ ਵਿੱਚ ਕਚਰੇ ਆ ਜਿਹੜੇ ਲੋਹੇ ਦੇ ਵੀ ਚਲੇ ਜਾਂਦੇ ਆ, ਜਿਹਦੇ ਨਾਲ ਅੱਖਾਂ 'ਚ ਨਿੱਕੇ ਨਿੱਕੇ ਨਿਸ਼ਾਨ ਬਣ ਕੇ, ਜਿਹਨਾਂ ਨੂੰ ਕੋਰਨੀਅਲ ਓਪੈਸਿਟੀ ਜਾਂ ਪੰਜਾਬੀ ਦਾ ਸ਼ਬਦ ਕਹਿ ਲਈਏ, ਅੱਖਾਂ 'ਚ ਨਿੱਕੇ ਨਿੱਕੇ ਫੋਲੇ ਬਣ ਜਾਂਦੇ ਨੇ ਤੇ ਉਹਦਾ ਕਾਫੀ ਨੁਕਸਾਨ ਹੁੰਦਾ ਐਂਡ ਉਹ ਪੱਕੇ ਤੌਰ ਤੇ ਪਰਮਾਨੈਂਟਲੀ ਲਾਸ ਹੋ ਜਾਂਦਾ ਉਹ ਜਿਹੜੇ ਇਸ ਤਰ੍ਹਾਂ ਦੇ ਲਾਸ ਹੁੰਦੇ ਆ। ਇਸ ਕਰਕੇ ਸਾਨੂੰ ਅੱਖਾਂ ਦੀ ਹਰ ਸਮੇਂ ਲੋੜ ਹੈ ਕਿ ਅਸੀਂ ਉਹਦੀ ਪੂਰੀ ਰੱਖਿਆ ਕਰੀਏ ਤੇ ਯੋਗ ਵਿਅਕਤੀਆਂ ਤੋਂ, ਜੋ ਅੱਖਾਂ ਦੇ ਮਾਹਰ ਡਾਕਟਰ ਸਾਹਿਬਾਨ ਹੈਗੇ ਨੇ, ਉਹਨਾਂ ਤੋਂ ਜਾਣਕਾਰੀ ਲੈ ਕੇ ਉਹਨਾਂ ਤੋਂ ਬਿਨਾਂ ਇਲਾਜ ਨਾ ਕਰਵਾਈਏ, ਕਿਉਂਕਿ ਹਜੇ ਵੀ ਸਾਡੇ ਮੁਲਕ ਦੇ ਵਿੱਚ ਇਹ ਆ ਕਿ ਸੱਠ ਸੱਤਰ ਸਾਲ ਦੀ ਬੇਬੇ ਅੱਖਾਂ ਚੋਂ ਕਣ ਕੱਢਦੀ ਆ, ਵਰਕਸ਼ਾਪਾਂ ਦੇ ਵਿੱਚ ਕਣ ਕੱਢੇ ਜਾਂਦੇ ਆ, ਅਜੀਬ ਕਿਸਮ ਦਾ ਜਾਣੀ ਇੱਥੇ ਵਰਤਾਰਾ ਹੈਗਾ। ਤੇ ਉਹਨਾਂ ਨੂੰ ਇਹੀ ਰਾਏ ਦੇਵਾਂਗਾ ਕਿ ਉਹ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ ਤੇ ਇਹ ਕੰਮ ਕਰਨ ਵਾਲੇ ਵੀ ਗੈਰ ਕਾਨੂੰਨੀ ਕੰਮਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖਣ। ਅਸੀਂ ਵੀ ਜਦੋਂ ਆਪਦੀ ਯੋਗਤਾ ਅਨੁਸਾਰ ਕੰਮ ਕਰਦੇ ਹਾਂ ਤਾਂ ਬਹੁਤੇ ਕੰਮ ਅਜਿਹੇ ਆ ਜਿਹੜੇ ਅਸੀਂ ਆਪ ਤੋਂ ਸੀਨੀਅਰ ਡਾਕਟਰ ਤੋਂ ਕਰਵਾਉਂਦੇ ਹਾਂ। ਤਾਂ ਜੇ ਅਸੀਂ ਲੋਕ ਚਾਰ ਅੱਖਰ ਪੜ੍ਹ ਲਿਖਣ ਤੋਂ ਬਾਅਦ ਵੀ ਆਪਦੇ ਸੀਨੀਅਰ ਡਾਕਟਰਸ ਤੋਂ ਜਾਣੀ ਮਦਦ ਲੈ ਕੇ ਮਰੀਜ਼ਾਂ ਦਾ ਫਾਇਦਾ ਕਰਦੇ ਹਾਂ ਜਾਂ ਉਹਨਾਂ ਨੂੰ ਰਾਏ ਦਿੰਦੇ ਹਾਂ ਕਿ ਉਸ ਫਲਾਣੇ ਡਾਕਟਰ ਸਾਹਿਬ ਕੋਲ ਜਾ ਕੇ ਤੁਸੀਂ ਆਪਣਾ ਇਲਾਜ ਕਰਾਓ, ਤਾਂ ਮੇਰੇ ਖਿਆਲ ਦੇ ਵਿੱਚ ਇਹ ਜਿਹੜੇ ਸੈਲਫ ਸਟਾਈਲ ਡਾਕਟਰ ਹੈਗੇ ਆ, ਇਹਨਾਂ ਤੋਂ ਇਲਾਜ ਕਰਾਉਣ ਤੋਂ ਵੀ ਪਰਹੇਜ਼ ਕਰਨਾ ਚਾਹੀਦਾ ਤੇ ਇਹਨਾਂ ਨੂੰ ਆਪਣੇ ਆਪ ਬਣੇ ਡਾਕਟਰਾਂ ਨੂੰ ਮੈਂ ਵੀ ਬੇਨਤੀ ਕਰਾਂਗਾ ਉਹ ਇਸ ਤਰ੍ਹਾਂ ਦੇ ਜਾਣੀ ਕੰਮ ਕਾਜ ਨਾ ਕਰਨ।
ਠੀਕ ਹੈ ਡਾਕਟਰ ਸਾਹਿਬ, ਤੁਸੀਂ ਅੱਖਾਂ ਬਾਰੇ ਬੜੀ ਬਰੀਫ ਚ ਦੱਸਿਆ ਕਿ ਛੋਟੀਆਂ ਛੋਟੀਆਂ ਪ੍ਰੋਬਲਮਾਂ ਮਨੁੱਖ ਆਪਣੀ ਅਣਗਹਿਲੀ ਨਾਲ ਹੀ ਪੈਦਾ ਕਰ ਦਿੰਦਾ ਹੈ।
ਜੀ।
ਤਾਂ ਦੂਜੀ ਗੱਲ ਤੁਸੀਂ ਦੱਸੀ ਵੀ ਇਹ ਮਾਹਰ ਬੰਦਿਆਂ ਤੋਂ, ਜਿਹਨੇ ਜਿਹੜੇ ਵੈਲ ਐਜੂਕੇਟਡ ਨੇ, ਜਿਨ੍ਹਾਂ ਨੇ ਪ੍ਰੋਪਰ ਅੱਖਾਂ ਦੀ ਪੜ੍ਹਾਈ ਕੀਤੀ ਹੈ, ਉਹਨਾਂ ਦੇ ਦੁਆਰਾ ਹੀ ਜਿਹੜੀ ਇਹਦੀ ਪ੍ਰੋਬਲਮ ਹੈ, ਵੀ ਛੋਟੀਆਂ ਪ੍ਰੋਬਲਮਾਂ ਨੂੰ ਉਹਨਾਂ ਦੇ ਰਾਹੀਂ ਹੀ ਹੱਲ ਕਰਾਉਣਾ ਚਾਹੀਦਾ, ਅਣਗੌਲਿਆ ਨਹੀਂ ਕਰਨਾ ਚਾਹੀਦਾ।
ਬਿਲਕੁਲ। ਬਿਲਕੁਲ। ਨਹੀਂ ਕਰਨਾ ਚਾਹੀਦਾ, ਬਿਲਕੁਲ।
ਤਾਂ ਇੱਕ ਤਾਂ ਤੁਸੀਂ ਛੋਟੀਆਂ ਬਿਮਾਰੀਆਂ ਕਹਤੀਆਂ, ਕੁਛ ਮਤਲਬ ਇਹਨਾਂ ਛੋਟੀਆਂ ਤੋਂ ਕੁਛ ਬਿਮਾਰੀਆਂ ਵੱਡੀਆਂ ਵੀ ਬਣ ਸਕਦੀਆਂ।
ਹਾਂਜੀ, ਵੈਸੇ ਤਾਂ ਮੈਂ ਪਹਿਲੇ ਇਹ ਗੱਲ ਮੈਂ ਕਹਿ ਚੁੱਕਾ ਕਿ ਬਿਮਾਰੀ ਤਾਂ ਛੋਟੀ ਹੁੰਦੀ ਹੀ ਨਹੀਂ। ਇੱਕ ਛੋਟੀ ਤੋਂ ਛੋਟੀ ਦਿਖਣ ਵਾਲੀ ਬਿਮਾਰੀ ਵੀ ਬਹੁਤ ਵੱਡਾ ਜਾਣੀ ਗੰਭੀਰ ਰੂਪ ਧਾਰਨ ਕਰ ਸਕਦੀ ਹੈ। ਪਰ ਵੱਡੀਆਂ ਬਿਮਾਰੀਆਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਪਰਮਾਨੈਂਟ ਲਾਸ ਹੁੰਦੇ ਆ, ਉਹਨਾਂ ਨੂੰ ਅਸੀਂ ਉਸ ਕੈਟਾਗਰੀ ਦੇ ਵਿੱਚ ਰੱਖ ਲੈਂਦੇ ਹਾਂ, ਵੱਡੀਆਂ ਬਿਮਾਰੀਆਂ ਹਨ।
ਠੀਕ ਹੈ।
ਜਿਵੇਂ ਕਾਲਾ ਮੋਤੀਆ, ਅੱਖਾਂ ਦੇ ਵਿੱਚ ਦਰਦ ਹੋਣਾ, ਤੇ ਇਹਦੇ ਵੀ ਅੱਗੇ ਜਾਣੀ ਕਿਸਮਾਂ ਨੇ ਕਾਲੇ ਮੋਤੀਏ ਦੀਆਂ।
ਇੱਕ ਦਰਦ ਰਹਿਤ ਵੀ ਕਾਲਾ ਮੋਤੀਆ ਹੁੰਦਾ ਗਾ, ਜਿਹਦਾ ਜਿਹਦੇ ਵਿੱਚ ਮਰੀਜ਼ ਨੂੰ ਨਹੀਂ ਪਤਾ ਲੱਗਦਾ, ਹੌਲੀ ਹੌਲੀ ਉਹਦੀ ਨਿਗਾਹ ਘਟਦੀ ਜਾਂਦੀ ਹੈ। ਤੇ ਦੁੱਖ ਦੀ ਗੱਲ ਇਹ ਹੈ ਕਿ ਇਹ ਘਟਣ ਵਾਲੀ ਨਿਗਾਹ ਕਦੇ ਵੀ ਮੁੜ ਕੇ ਵਾਪਸ ਨਹੀਂ ਆਉਂਦੀ, ਪਰਮਾਨੈਂਟ ਘਟ ਜਾਂਦੀ ਹੈ।
ਅੱਛਾ,
ਹਾਂਜੀ, ਇਹ ਪਰਮਾਨੈਂਟ ਖਤਮ ਵੀ ਹੋ ਜਾਂਦੀ ਹੈ ਇੱਕ ਟਾਈਮ ਆ ਕੇ, ਜੇ ਸਹੀ ਟਾਈਮ ਤੇ ਇਲਾਜ ਨਾ ਕਰਵਾਇਆ ਜਾਵੇ।
ਇਸ ਮੋਤੀਆ ਨਾਂ ਦੀ ਬਿਮਾਰੀ ਦੇ ਕਾਲਾ
ਕਾਲਾ ਮੋਤੀਆ, ਹਾਂਜੀ, ਜਿਹੜਾ ਚਿੱਟਾ ਮੋਤੀਆ ਹੁੰਦਾ ਇਹ ਵੱਧਦੀ ਉਮਰ ਦੀ ਬਿਮਾਰੀ ਹੈਗੀ ਆ, ਤਾਂ ਇਹਨੂੰ ਅਸੀਂ ਆਪਰੇਸ਼ਨ ਕਰਕੇ ਇੱਕ ਯੋਗ ਡਾਕਟਰ ਤੋਂ, ਜਿਨ੍ਹਾਂ ਦਾ ਤਜਰਬਾ ਵੀ ਹੋਵੇ ਤੇ ਵੈਲ ਕੁਆਲੀਫਾਈਡ ਹੋਣ, ਸਾਡੇ ਕੋਲ ਬਹੁਤ ਉੱਚੀ ਸਿੱਖਿਆ ਪ੍ਰਾਪਤ ਉੱਚ ਸਿੱਖਿਆ ਪ੍ਰਾਪਤ ਜਾਣੀ ਡਾਕਟਰ ਹੈਗੇ ਨੇ, ਜਿਨ੍ਹਾਂ ਤੋਂ ਇਹ ਆਪਰੇਸ਼ਨ ਕਰਾਉਣ ਦੀ ਅਸੀਂ ਰਾਏ ਦਿੰਦੇ ਹਾਂ ਹਰ ਸਮੇਂ। ਨਵੀਂ ਟੈਕਨੀਕ ਬਹੁਤ ਐਡਵਾਂਸ ਆ ਗਈ ਆ, ਜਿਹਦੇ ਵਿੱਚ ਕੋਈ ਬਹੁਤੀ ਜ਼ਿਆਦਾ ਚੀਰਾ ਦੇ ਕੇ, ਜਾਂ ਪੰਜਾਬੀ ਦਾ ਸ਼ਬਦ ਮੈਂ ਫੇਰ ਯੂਜ਼ ਕਰ ਲਾਂ ਤੁਹਾਡੀ ਆਗਿਆ ਨਾਲ, ਕਿ ਕੋਈ ਬਹੁਤੀ ਕੱਟ ਵੱਢ ਨਹੀਂ ਕੀਤੀ ਜਾਂਦੀ, ਟੀਕਾ ਟਾਂਕਾ ਵੀ ਨਹੀਂ ਲੱਗਦਾ। ਤਾਂ ਉਸ ਤਰ੍ਹਾਂ ਦੇ ਜਿਹੜੇ ਸਾਡੇ ਮਾਹਰ ਡਾਕਟਰ ਹੈਗੇ ਨੇ, ਇਹ ਆਪਰੇਸ਼ਨ ਉਹਨਾਂ ਤੋਂ ਕਰਵਾਉਣ ਦੀ ਅਸੀਂ ਰਾਏ ਮਸ਼ਵਰਾ ਦਿੰਦੇ ਹਾਂ ਲੋਕਾਂ ਨੂੰ।
ਠੀਕ ਹੈ। ਖਤਰਨਾਕ ਬਿਮਾਰੀਆਂ ਚ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਜਿਨ੍ਹਾਂ ਦੇ ਵਿੱਚ ਸਟਾਰਟ ਵਿੱਚ ਇਸ ਬੰਦੇ ਨੂੰ ਡਾਕਟਰ ਕੋਲੇ ਜਾਣਾ ਜ਼ਰੂਰੀ ਹੈ?
ਜਿਵੇਂ ਖਤਰਨਾਕ ਤਾਂ ਇਹ ਹੈ ਕਿ ਨਿੱਕਾ ਜਿਹਾ ਕਣ ਪਿਆ ਤੁਹਾਡਾ ਜਿਹੜਾ ਕੋਰਨੀਆ, ਕਾਲਾ ਅੰਡਾ ਸਾਹਮਣੇ ਆਪਾਂ ਨੂੰ ਦਿਸਦਾ ਅੱਖ ਦਾ, ਉਹਨੂੰ ਖਤਮ ਕਰ ਸਕਦਾ, ਖਰਾਬ ਕਰ ਸਕਦਾ, ਜੇ ਉਹਦਾ ਸਹੀ ਇਲਾਜ ਨਾ ਕਰਵਾਇਆ ਜਾਵੇ ਅਤੇ ਸਾਫ਼ ਸੁਥਰੇ ਢੰਗ ਨਾਲ ਉਹਨੂੰ ਰਿਮੂਵ ਨਾ ਕਰਵਾਇਆ ਜਾਵੇ। ਇਹਦੇ ਵਾਸਤੇ ਸਾਨੂੰ ਇੱਕ ਯੋਗ ਡਾਕਟਰ ਦੀ ਹੀ ਜ਼ਰੂਰਤ ਪੈਂਦੀ ਹੈ। ਇਸ ਕਰਕੇ ਮੈਂ ਬੇਨਤੀ ਕਰੂੰਗਾ ਸਾਰੇ ਲੋਕਾਂ ਨੂੰ ਕਿ ਉਹ ਵਰਕਸ਼ਾਪਾਂ ਵਿੱਚ ਜਾਂ ਇੱਧਰ ਉੱਧਰ ਜਿਹੜੀਆਂ ਸਾਡੀਆਂ ਬਜ਼ੁਰਗ ਮਾਤਾਵਾਂ ਹੈਗੀਆਂ, ਜਿਹੜੀਆਂ ਆਮ ਤੌਰ ਤੇ ਬੜੀਆਂ ਮਸ਼ਹੂਰ ਨੇ ਕਿ ਉਹ ਕਣ ਕੱਢਦੇ ਨੇ, ਉਹਨਾਂ ਤੋਂ ਇਹ ਕੰਮ ਨਾ ਕਰਵਾਇਆ ਜਾਵੇ। ਤਾਂ ਕੋਰਨੀਆ ਡੈਮੇਜ ਹੋ ਕੇ ਵੀ ਸਾਨੂੰ ਅੰਨ੍ਹੇਪਣ ਵੱਲ ਜਾਣੀ ਉਹ ਇਹ ਬੇਗੌਰੀ ਹੈ ਜਿਹੜੀ ਧੱਕ ਦਿੰਦੀ ਹੈ।
ਕਈ ਵਾਰੀ ਸੁਣਿਆ ਡਾਕਟਰ ਸਾਹਿਬ ਕਹਿੰਦੇ ਹੁਣ ਕੋਈ ਇਲਾਜ ਨਹੀਂ, ਲਾ ਇਲਾਜ, ਉਹ ਕੀ ਕਾਰਨ ਹੁੰਦਾ?
ਉਹਦੇ ਕਾਫੀ ਕਾਰਨ ਨੇ, ਜਿਵੇਂ ਸ਼ੂਗਰ ਦੇ ਵਿੱਚ ਜਾ ਕੇ ਸਾਡੇ ਪਰਦੇ ਦਾ ਨੁਕਸਾਨ ਹੋ ਜਾਂਦਾ, ਅੱਖ ਦੇ ਪਰਦੇ ਦਾ ਨੁਕਸਾਨ ਹੁੰਦਾ, ਹਾਈ ਬਲੱਡ ਪ੍ਰੈਸ਼ਰ ਕਰਕੇ ਅੰਦਰ ਬਲੀਡਿੰਗ ਹੋ ਜਾਂਦੀ ਆ, ਅੱਖ ਦੇ ਪਰਦੇ ਦੇ ਉੱਤੇ ਨਾੜੀਆਂ ਫਟ ਜਾਂਦੀਆਂ ਨੇ। ਤਾਂ ਜਿਹਨੂੰ ਇੱਕ ਟਾਈਮ ਅਸੀਂ diabetic retinopathy ਸਾਡੀ ਇੱਕ ਟਰਮ ਹੈਗੀ ਆ, ਉਸ ਤੋਂ ਬਾਅਦ ਕਹਿ ਲਈਏ ਤਾਂ ਰੈਟੀਨਾ ਡਿਟੈਚਮੈਂਟ ਹੋ ਸਕਦੀ ਹੈ, ਜਿਹੜੀਆਂ ਖਤਰਨਾਕ ਬਿਮਾਰੀਆਂ ਜਿਹਨੂੰ ਪਰਦਾ ਉਖੜਿਆ ਕਹਿ ਦਿੰਦੇ ਆ, ਪਰਦਾ ਉਖੜ ਜਾਂਦਾ ਹੈਗਾ ਤੇ ਉਸ ਤੋਂ ਬਾਅਦ ਉਹਦਾ ਕਾਫੀ ਔਖਾ ਇਲਾਜ ਹੈ, ਹੈ ਕਿਸੇ ਹੱਦ ਤੱਕ ਹੈ, ਪਰ ਜਦੋਂ ਸਮੇਂ ਸਿਰ ਨਾ ਇਲਾਜ ਕਰਾਇਆ ਜਾਵੇ ਫਿਰ ਬਹੁਤ ਔਖਾ ਹੋ ਜਾਂਦਾ ਤੇ ਮਰੀਜ਼ ਪੱਕੇ ਤੌਰ ਤੇ ਅੰਨ੍ਹੇਪਣ ਵੱਲ ਚਲਾ ਜਾਂਦਾ ਹੈ।
ਅੱਖਾਂ ਨੂੰ ਅਸੀਂ ਜਿਹੜਾ ਆਪਣਾ ਜੀਵਨ ਹੈ ਇਹਦੇ ਵਿੱਚ ਭੋਜਨ ਪ੍ਰਣਾਲੀ ਦੇ ਵਿੱਚ ਕਿਹੜੀ ਖੁਰਾਕ ਚੇਂਜ ਕਰੀਏ ਜਿਹਦੇ ਨਾਲ ਅੱਖਾਂ ਦੀ ਤੰਦਰੁਸਤੀ ਲਈ ਅਸੀਂ ਲੰਬਾ ਟਾਈਮ ਇਹਨਾਂ ਨੂੰ ਤੰਦਰੁਸਤ ਰੱਖ ਸਕੀਏ? ਕੋਈ ਹੈ ਇਸ ਤਰ੍ਹਾਂ?
ਵੈਸੇ ਤਾਂ ਜਿੰਨੀਆਂ ਵੀ ਖੁਰਾਕਾਂ ਅਸੀਂ ਐਡਵਾਈਜ਼ ਕਰਦੇ ਹਾਂ, ਵੱਡੀ ਗੱਲ ਇਹ ਵੀ ਹੈਗੀ ਆ ਕਿ ਸਾਨੂੰ ਸਾਡੀ ਜਿਹੜੀ ਸਿੱਖਿਆ ਪ੍ਰਣਾਲੀ ਆ, ਮੇਰੇ ਖਿਆਲ ਦੇ ਵਿੱਚ ਸਾਡੇ ਬੁੱਧੀਜੀਵੀ ਲੋਕਾਂ ਨੂੰ ਇਹ ਮੰਗ ਕਰ ਲੈਣੀ ਚਾਹੀਦੀ ਆ ਕਿ ਜਿਹੜੀ ਸਾਡੀ ਖੁਰਾਕ ਹੈਗੀ, ਸੰਤੁਲਿਤ ਖੁਰਾਕ ਹੈਗੀ ਆ, ਉਹਦੇ ਬਾਰੇ ਸਾਨੂੰ ਬਚਪਨ ਤੋਂ ਜਿਹੜੀਆਂ ਕਿਤਾਬਾਂ ਪੜ੍ਹਾਈਆਂ ਜਾਂਦੀਆਂ ਉਹਦੇ ਵਿੱਚ ਇਹ ਸਾਰੀ ਜਾਣਕਾਰੀ ਮਿਲਣੀ ਚਾਹੀਦੀ ਹੈ, ਤਾਂ ਜੋ ਬੰਦਾ ਜਨਮ ਤੋਂ ਲੈ ਕੇ ਵੱਡੇ ਹੋਣ ਤੱਕ ਇਸ ਨੂੰ ਵਾਰ-ਵਾਰ ਪੜ੍ਹੇ ਤੇ ਸਮਝੇ। ਫਿਰ ਵੀ ਮੈਂ ਕਹਾਂ ਕਿ ਅੱਖਾਂ ਬਾਰੇ ਜਿਵੇਂ ਵਿਟਾਮਿਨ ਏ ਯੁਕਤ ਜਿਹੜੀਆਂ ਖੁਰਾਕਾਂ ਹੈਗੀਆਂ, ਜਿਹਦੇ ਚੋਂ ਸਬਜ਼ੀਆਂ ਦੇ ਵਿੱਚੋਂ ਕਹਿ ਸਕਦੇ ਹਾਂ ਗਾਜਰ, ਚੁਕੰਦਰ, ਫਰੂਟ ਦੇ ਵਿੱਚੋਂ ਅੰਬ ਹੈ, ਪਪੀਤਾ ਹੈ, ਇਹ ਮੇਰੇ ਖਿਆਲ ਦੇ ਵਿੱਚ ਕਾਫੀ ਜਾਣੀ ਵਧੀਆ ਫਰੂਟ ਹੈਗੇ ਆ। ਖੁਰਮਾਨੀ ਹੈ, ਕਹਿ ਸਕਦੇ ਆ ਕਿ ਪੀਲੇ ਰੰਗ ਦੇ ਤੇ ਲਾਲ ਰੰਗ ਦੇ ਜਿਹੜੇ ਫਰੂਟ ਹੈਗੇ ਆ, ਇਹਨਾਂ ਚੋਂ ਵਿਟਾਮਿਨ ਏ ਕਾਫੀ ਮਿਲ ਜਾਂਦਾ ਸਾਨੂੰ। ਤੇ ਇਸ ਤੋਂ ਬਾਅਦ ਜਿਹੜੇ ਲੋਕ ਮੱਛੀ ਵਗੈਰਾ ਖਾਂਦੇ ਨੇ, ਉਹਨਾਂ ਵਾਸਤੇ ਉਹ ਜਾਣੀ ਵਰਤੋਂਯੋਗ ਭੋਜਨ ਹੈ, ਉਹ ਵਰਤ ਸਕਦੇ ਨੇ।
ਤਾਂ ਤੁਸੀਂ ਇੱਕ ਕਿਤਾਬ ਲਿਖੀ ਸੀ ਨਿਊਟ੍ਰੀਸ਼ਨ ਦੇ ਉੱਤੇ ਉਹਦੇ 'ਚ ਗਾਜਰ ਦਾ ਬੜਾ ਇੱਕ ਜ਼ਿਕਰ ਕੀਤਾ ਸੀ।
ਜੀ,
ਉਹ ਕਿਤਾਬ ਤੁਸੀਂ ਲੁਕੋ ਕਿਉਂ ਰੱਖੀ ਹੈ, ਓਪਨ ਕਿਉਂ ਨਹੀਂ ਕੀਤੀ ਉਹਦੇ ਬਾਰੇ?
ਹਾਂ ਹਾਂ, ਉਹ ਜਾਣੀ ਮੇਰੀ ਇੱਕ ਇੱਛਾ ਸੀ, ਚਲੋ ਤੁਸੀਂ ਹਾਂ ਹਾਂ ਕਾਫੀ ਉਹਦੇ ਚ ਉਹਦਾ ਨਾਮ ਵੀ ਮੈਂ ਰੱਖਿਆ ਹੋਇਆ ਆਓ ਖਾਣਾ ਸਿੱਖੀਏ।
ਖਾਸ ਕਰਕੇ ਉਹ 'ਚ ਅੱਖਾਂ ਬਾਰੇ ਬਹੁਤ ਕਾਫੀ ਕੁਝ ਦੱਸਿਆ।
ਤੇ ਇੱਕ ਸਵਾਲ ਵੀ ਪੈਦਾ ਹੁੰਦਾ ਗਾ ਜਦੋਂ ਅਸੀਂ ਹੈਡਿੰਗ ਦੇਖਦੇ ਹਾਂ ਵੀ ਆਓ ਖਾਣਾ ਸਿੱਖੀਏ, ਇਹਦਾ ਮਤਲਬ ਅਜੇ ਅਸੀਂ ਸਿੱਖਣ ਦੀ ਗੱਲ ਕਰ ਰਹੇ ਹਾਂ, ਤੇ ਅਗਲੀ ਗੱਲ ਜੇ ਇਹਨੂੰ ਹੋਰ ਡੂੰਘਾਈ ਚ ਜਾਈਏ, ਇਹਦਾ ਮਤਲਬ ਇਹ ਹੋਇਆ ਕਿ ਸਾਨੂੰ ਖਾਣਾ ਨਹੀਂ ਆਉਂਦਾ। ਇਹ ਸੱਚ ਹੈਗਾ ਕਿ ਸਾਨੂੰ ਹਜੇ ਪ੍ਰੋਪਰ ਢੰਗ ਨਾਲ ਖਾਣਾ ਨਹੀਂ ਆਉਂਦਾ, ਕਿਉਂਕਿ ਸਾਨੂੰ ਪੰਜ ਛੇ ਚੀਜ਼ਾਂ ਜਿਹੜੀਆਂ ਸਰੀਰ ਨੂੰ ਜਿਉਂਦੇ ਰੱਖਣ ਵਾਸਤੇ ਜਿਹੜੀਆਂ ਜ਼ਰੂਰੀ ਨੇ। ਸਭ ਤੋਂ ਪਹਿਲਾਂ ਆ ਜਾਂਦਾ ਜੀ ਕਾਰਬੋਹਾਈਡਰੇਟਸ, ਫਿਰ ਪ੍ਰੋਟੀਨ ਆ ਜਾਂਦਾ ਜੀ, ਪ੍ਰੋਟੀਨ ਤੋਂ ਬਾਅਦ ਮਿਨਰਲਸ ਹੈਗੇ ਨੇ, ਫਿਰ ਵਿਟਾਮਿਨਸ ਹੈਗੇ ਆ, ਫੈਟ ਹੈਗੀ ਆ, ਤੇ ਫਿਰ ਪ੍ਰੋਟੀਨ। ਛੇ ਚੀਜ਼ਾਂ ਇਹ ਹੋ ਗਈਆਂ। ਸੱਤਵਾਂ ਪਾਣੀ ਹੋ ਗਿਆ ਜੀ, ਤੇ ਅੱਠਵਾਂ ਕੁਦਰਤ ਵੱਲੋਂ ਬਖਸ਼ੀ ਹੋਈ ਹਵਾ, ਸਾਹ। ਇਹ ਸਾਨੂੰ ਹਰ ਸਮੇਂ ਜਾਣੀ ਚਾਹੀਦੀਆਂ ਹੈਗੀਆਂ, ਜਿਹਦੇ ਨਾਲ ਅਸੀਂ ਤੰਦਰੁਸਤੀ ਵੱਲ ਵੱਧਦੇ ਜਾਂਦੇ ਹਾਂ।
ਠੀਕ ਹੈ ਜੀ।
ਜੀ।
ਇੱਕ ਮੈਂ ਤੁਹਾਨੂੰ ਪਾਣੀ ਬਾਰੇ ਹੋਰ ਪੁੱਛੂੰਗੀ, ਅੱਖਾਂ ਨੂੰ ਲੋਕ ਕਹਿੰਦੇ ਪਾਣੀ ਦੇ ਛਿੱਟੇ ਮਾਰਨੇ ਜ਼ਰੂਰੀ ਹੈ, ਇਹਦਾ ਕਿਹੜਾ ਤਰੀਕਾ ਹੈ ਜਿਹਦੇ ਨਾਲ ਅੱਖਾਂ ਦਾ ਕੋਈ ਨੁਕਸਾਨ ਨਾ ਹੋਵੇ ਤੇ ਸਰੀਰ ਕੋਲੇ ਅੱਖਾਂ ਕੋਲ ਪਾਣੀ ਕਿੱਥੋਂ ਆਉਂਦਾ ਹੈ?
ਅਹ ਹੋ ਸਕਦਾ ਕਿ ਕਦੇ ਪਾਣੀ ਦੇ ਛਿੱਟੇ ਮਾਰਨੇ ਕਿਸੇ ਅਹ ਸਾਡੇ ਮਾਹਰ ਨੇ, ਉਹ ਕਿਸੇ ਪੁਰਾਣੇ ਸਮੇਂ ਦੇ ਮਾਹਰ ਨੇ ਕਿਹਾ ਹੋਵੇ, ਪਰ ਅੱਜ ਦੀ ਜੋ ਵਿਗਿਆਨ ਹੈਗੀ, ਜਿਹੜੇ ਸਾਡੇ ਮਾਹਰ ਡਾਕਟਰ ਸਾਹਿਬਾਨ ਹੈਗੇ, ਜਿਹੜੇ ਸਾਡੇ ਸੀਨੀਅਰ ਡਾਕਟਰ ਸਾਹਿਬਾਨ ਵਿਗਿਆਨੀਆਂ ਦੇ ਰੂਪ ਦੇ ਵਿੱਚ ਸਾਨੂੰ ਅੱਗੇ ਸਮਝਾਉਂਦੇ ਆ, ਕਿਉਂਕਿ ਅਸੀਂ ਵੀ ਆਰ ਫਾਲੋਅਰਸ, ਅਸੀਂ ਤਾਂ ਫੋਲੋ ਕਰਦੇ ਆ ਉਹਨਾਂ ਦੀਆਂ ਦਿੱਤੀਆਂ ਹੋਈਆਂ ਹਦਾਇਤਾਂ ਤੇ ਉਹਨਾਂ ਦੀਆਂ ਖੋਜਾਂ ਨੂੰ। ਤਾਂ ਪਾਣੀ ਨਾਲ ਕੀ ਹੁੰਦਾ, ਜਦੋਂ ਅਸੀਂ ਪਾਣੀ ਦੇ ਛਿੱਟੇ ਮਾਰਦੇ ਹਾਂ ਤਾਂ ਅੱਖ ਦੇ ਵਿੱਚ ਜਿਹੜੀ ਇੱਕ ਕਹਿ ਲਈਏ ਲਿਪਿਡ ਲੇਅਰ ਹੁੰਦੀ ਆ, ਉਹ ਧੋਤੀ ਜਾਂਦੀ ਆ। ਮੈਂ ਮੋਟੇ ਜਿਹੇ ਤੌਰ ਤੇ ਦੱਸ ਦਿਆਂ, ਵੈਸੇ ਤਾਂ ਬਹੁਤ ਡੀਪਲੀ ਸਟੱਡੀ ਹੈਗੀ ਆ ਇਹਦੇ ਤੇ, ਤਾਂ ਇੱਕ ਕਹਿ ਲਈਏ ਬੁੱਕ ਲਿਖੀ ਜਾ ਸਕਦੀ ਆ, ਪਰ ਮੈਂ ਛੋਟੇ ਸ਼ਬਦਾਂ 'ਚ ਕਹੂੰਗਾ ਕਿ ਆਪਾਂ ਸਮਝਾਉਣ ਵਾਸਤੇ ਕਹਿ ਲਈਏ ਕਿ ਅੱਖ ਦੇ ਵਿੱਚ ਦੋ ਕਿਸਮ ਦਾ ਜਾਣੀ ਤਰਲ ਪਦਾਰਥ ਹੁੰਦਾ ਜਿਹੜਾ ਅੱਖ ਨੂੰ ਹਮੇਸ਼ਾ ਗਿੱਲਾ ਰੱਖਦਾ, ਤਰ ਰੱਖਦਾ ਗਾ। ਉਹਦੇ 'ਚ ਇੱਕ ਪਾਣੀ ਤੇ ਦੂਜਾ ਤੇਲ ਦੀ ਮਾਤਰਾ, ਜਿਹਨੂੰ ਅਸੀਂ ਲਿਪਿਡ ਜਾਣੀ ਲੇਅਰ ਦੇ ਨਾਂ ਨਾਲ ਜਾਣਦੇ ਹਾਂ।
ਇਹ ਕੋਈ ਵਿਸ਼ੇਸ਼ ਕਿਸਮ ਦਾ ਤੇਲ ਹੈ ਕਿ
ਬਿਲਕੁਲ ਜੀ, ਇਹ ਸਾਡੇ ਜਿਹੜੀਆਂ ਪਿਫੜਾਂ ਹੁੰਦੀਆਂ ਉਹਦੇ ਵਿੱਚ ਇੱਕ ਗਲੈਂਡ ਹੁੰਦੇ ਨੇ, ਉਹ ਤੇਲ ਬਣਾਉਂਦੇ ਨੇ ਤੇ ਜਦੋਂ ਅੱਖ ਬੰਦ ਹੋ ਕੇ ਖੁੱਲਦੀ ਆ ਤਾਂ ਉਹ ਸਾਡੇ ਉਹ ਜਾਣੀ ਉਹ ਉਹਨੂੰ ਰਿਲੀਜ਼ ਕਰਦੇ ਨੇ ਉਹ ਗਲੈਂਡ ਜਿਹੜੇ ਹੈਗੇ ਨੇ। ਤੇ ਲੈਕਰੀਮਲ ਗਲੈਂਡ ਸਾਡਾ ਉਹ ਪਾਣੀ ਬਣਾਉਂਦਾ ਗਾ। ਪਾਣੀ ਤੇ ਜਾਣੀ ਤੇਲ ਦੀ ਦੋਨੋਂ ਲੇਅਰਸ ਜਿਹੜੀਆਂ ਹੈਗੀਆਂ ਉਹ ਅੱਖ ਨੂੰ ਜਾਣੀ ਤਰ ਰੱਖਦੀਆਂ ਨੇ। ਤੇ ਇਹਦੇ ਵਿੱਚ ਜਿਹੜੀ ਮੈਂ ਦੱਸਣਾ ਚਾਹੁੰਦਾ ਗਾ ਕਿ ਜੇ ਅਸੀਂ ਪਾਣੀ, ਤੁਸੀਂ ਪਾਣੀ ਦੇ ਛਿੱਟਿਆਂ ਬਾਰੇ ਕਿਹਾ, ਜਦੋਂ ਅਸੀਂ ਪਾਣੀ ਦੇ ਛਿੱਟੇ ਮਾਰਦੇ ਹਾਂ ਤਾਂ ਉਹ ਜਿਹੜੀ ਕੁਦਰਤੀ ਲੇਅਰ ਹੈਗੀ ਆ ਉਹ ਵਾਸ਼ ਆਊਟ ਹੋ ਜਾਂਦੀ ਆ, ਧੋਤੀ ਜਾਂਦੀ ਆ। ਤਾਂ ਪਾਣੀ ਦੇ ਛਿੱਟੇ ਮਾਰਨੇ ਕੋਈ ਚੰਗੇ ਨਹੀਂ ਹੈਗੇ, ਕੁੱਲ ਮਿਲਾ ਕੇ ਉਹ ਨੁਕਸਾਨਦਾਇਕ ਹੀ ਹੈਗੇ ਆ।
ਕਿਹੜੀਆਂ ਗਲਤੀਆਂ ਮਨੁੱਖ ਕਰਦਾ ਹੈ ਜਿਸ ਨਾਲ ਅੱਖਾਂ ਦਾ ਜ਼ਿਆਦਾ ਨੁਕਸਾਨ ਹੁੰਦਾ ਹੈ, ਜਿਹੜਾ ਤੁਸੀਂ ਆਪਦੇ ਤਜਰਬੇ 'ਚ ਦੇਖਦੇ ਹੋ ਵੀ ਕਿਹੜੀ ਗਲਤੀ ਕਰਕੇ ਉਹ ਤੁਹਾਡੇ ਕੋਲੇ ਆਉਂਦਾ ਹੈ ਅੱਖਾਂ ਦੀ ਪ੍ਰੋਬਲਮ ਬਣਾ ਕੇ?
ਗਲਤੀਆਂ ਤੇ ਇਹ ਹੈ ਜੀ, ਜੇ ਮੈਂ ਕਹਿ ਲਵਾਂ ਕਿ ਮੈਂ ਮਾਫੀ ਚਾਹੁੰਦਾ ਪਹਿਲਾਂ ਇਹ ਗੱਲ ਸ਼ਬਦ ਕਹਿਣ ਤੋਂ, ਕਿਉਂਕਿ ਇਲਜ਼ਾਮ ਵਰਗੀ ਕੋਈ ਵੀ ਗੱਲ ਹੈ ਜਿਹੜੀ ਉਹ ਮਾਫੀ ਨਾਲ ਹੀ ਜਾਣੀ ਅਸੀਂ ਉਹ ਤੋਂ ਮੁਕਤ ਹੋ ਸਕਦੇ ਹਾਂ, ਬਰੀ ਹੋ ਸਕਦੇ ਹਾਂ, ਕਿ ਅਵੇਅਰਨੈਸ ਹੈ ਨਹੀਂ ਗੀ। ਇੱਕ ਇੰਗਲਿਸ਼ ਦਾ ਸਲੋਗਨ ਆ ਕਿ care is better than cure, ਜਾਂ ਅਸੀਂ ਇਹਨੂੰ ਪੰਜਾਬੀ ਦੇ ਵਿੱਚ ਜਦੋਂ ਕਹਾਂਗੇ ਤਾਂ ਇਲਾਜ ਤੋਂ ਪਰਹੇਜ਼ ਚੰਗਾ। ਤਾਂ ਅਸੀਂ ਅਵੇਅਰ ਹੈ ਨਹੀਂ ਗੇ। ਜੇ ਕਿਸੇ ਨੂੰ ਇਹ ਕਹਿ ਦਈਏ ਕਿ ਮੋਟਰਸਾਈਕਲ ਸਕੂਟਰ ਚਲਾਉਣ ਸਮੇਂ ਤੁਸੀਂ ਐਨਕ ਲਾਜ਼ਮੀ ਯੂਜ਼ ਕਰੋ, ਤਾਂ ਉਹ ਕਹਿ ਦਿੰਦੇ ਆ ਨਹੀਂ ਜੀ। ਕਈ ਤਾਂ ਇਹ ਅਜੇ ਤੱਕ ਜਾਣੀ ਅਸੀਂ ਇੱਕੀਵੀਂ ਸਦੀ ਚ ਆ ਗਏ ਤੇ ਉਹ ਕਹਿੰਦੇ ਜੀ ਸਾਨੂੰ ਤਾਂ ਸੰਗ ਲੱਗਦੀ ਆ। ਹੁਣ ਜਿਹੜਾ ਧੂੜ ਘੱਟਾ ਉੱਡਦਾ ਗਾ ਉਹ ਇਕੱਲਾ ਧੂੜ ਘੱਟਾ ਨਹੀਂ, ਉਹ ਗੰਦਾ ਧੂੜ ਘੱਟਾ ਗਾ। ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਸਾਡੇ ਛੋਟੇ ਛੋਟੇ ਸ਼ਹਿਰਾਂ ਦੇ ਵਿੱਚ ਕਿੰਨੀ ਗੰਦਗੀ ਫੈਲ ਜਾਂਦੀ ਆ। ਉਹੀ ਗੰਦਗੀ ਜਦੋਂ ਉਹ ਸੁੱਕੇ ਰੂਪ ਦੇ ਵਿੱਚ ਫਿਰ ਉੱਡਦੀ ਆ ਤੇ ਉਹ ਅੱਖਾਂ 'ਚ ਪੈਂਦੀ ਆ। ਉਹਦੇ ਨਾਲ ਜਾਣੀ ਅੱਖਾਂ ਦੀ ਐਲਰਜੀ, ਅੱਖਾਂ ਦੀ ਇਨਫੈਕਸ਼ਨ ਇੱਥੋਂ ਸ਼ੁਰੂ ਹੋ ਕੇ ਫਿਰ ਬਿਮਾਰੀ ਦਰ ਬਿਮਾਰੀ ਅੱਗੇ ਅੱਗੇ ਚੱਲਦੀ ਰਹਿੰਦੀ ਹੈ।
ਇੱਕ ਅੰਧਰਾਤਾ ਕਹਿੰਦੇ ਵੀ ਸਾਨੂੰ ਸੂਰਜ ਛਿਪਣ ਤੋਂ ਬਾਅਦ ਦਿਸਣੋਂ ਹਟ ਜਾਂਦਾ ਹੈ, ਇਹ ਕਿਹੜੀ ਬਿਮਾਰੀ ਹੈ?
ਹਾਂਜੀ, ਇਹ ਨਾਈਟ ਬਲਾਈਂਡਨੈਸ ਨਾਲ ਅਸੀਂ ਜਾਣੀ ਇਹਨੂੰ ਹਾਂ ਕਹਿੰਦੇ ਹੈਗੇ।
ਅੰਗਰੇਜ਼ੀ 'ਚ।
ਅੰਧਰਾਤਾ ਵੀ ਸ਼ਬਦ ਜਾਣੀ ਇੱਕ ਯੋਗ ਸ਼ਬਦ ਹੈਗਾ ਪੰਜਾਬੀ ਦਾ। ਤਾਂ ਇਹਦੇ ਚ ਕੀ ਹੁੰਦਾ, ਵਿਟਾਮਿਨ ਏ ਡੈਫੀਸ਼ੀਐਂਸੀ ਹੁੰਦੀ ਹੈਗੀ। ਜਦੋਂ ਵਿਟਾਮਿਨ ਹਾਂ ਵਿਟਾਮਿਨ ਏ ਘਟਣ ਤੋਂ।
ਅੱਛਾ, ਵਿਟਾਮਿਨ ਏ ਘਟਣ ਤੋਂ ਬਾਅਦ
ਤੇ ਉਹ ਸਵਾਲ ਇੱਕ ਤੁਹਾਡਾ ਅਧੂਰਾ ਰਹਿ ਗਿਆ ਉਹ ਬੁੱਕ ਦੇ ਵਿੱਚੋਂ। ਉਹਦੇ ਵਿੱਚ ਮੈਂ ਦੱਸਿਆ ਸੀ ਕਿ ਜੇ ਅਸੀਂ ਇੱਕ ਸਿੰਥੈਟਿਕ ਸਮਝੋ ਡਰੱਗ ਜਿਹਨੂੰ ਅਸੀਂ ਕੈਪਸੂਲ ਕਹਿੰਦੇ ਹੈਗੇ, ਵਿਟਾਮਿਨ ਏ, ਸਾਡੀ ਜਿਹੜੀ ਡੇਲੀ ਰਿਕੁਆਇਰਮੈਂਟ ਹੈਗੀ ਆ ਦਸ ਹਜ਼ਾਰ ਇੰਟਰਨੈਸ਼ਨਲ ਯੂਨਿਟ ਹੈਗੀ ਆ।
ਦਸ ਹਜ਼ਾਰ ਇੰਟਰਨੈਸ਼ਨਲ ਯੂਨਿਟ ਤੁਹਾਡੀ ਭਾਸ਼ਾ ਦੇ ਯਾਨੀ ਕਿੰਨੀ ਕੁ ਬਣ ਜਾਂਦੀ ਹੈ ਜੇ ਆਪਾਂ ਦੇਸੀ ਭਾਸ਼ਾ 'ਚ ਕਿਸੇ ਨੂੰ ਸਮਝਾਉਣਾ?
ਇੰਟਰ ਆਈ ਹਾਂਜੀ ਹਾਂਜੀ ਬਸ ਇਹਨੂੰ ਕੁਝ ਵੀ ਕਹਿ ਲਓ, ਉਹਨੂੰ ਤੁਸੀਂ ਆਪਣੀ ਭਾਸ਼ਾ 'ਚ ਇੱਕ ਗ੍ਰਾਮ ਕਹਿ ਲਓ, ਹਨਾ, ਹਾਂ, ਕੁਛ ਕੈਪਸੂਲ ਦੇ ਵਿੱਚ ਜਿਹੜਾ ਅਸੀਂ ਦਿੰਦੇ ਆ।
ਠੀਕ ਹੈ, ਕੈਪਸੂਲ ਚ ਹੁੰਦੀ ਹੈ ਜਾਂ ਟੀਨ?
ਬਟ ਜੇ ਅਸੀਂ ਗਾਜਰ ਦਾ ਜੂਸ ਪੀਂਦੇ ਆ ਤੇ ਗਾਜਰ ਦੇ ਜੂਸ ਦੇ ਇੱਕ ਗਲਾਸ ਦੇ ਵਿੱਚ ਚੌਦਾਂ ਹਜ਼ਾਰ ਇੰਟਰਨੈਸ਼ਨਲ ਯੂਨਿਟ ਤੋਂ ਵੀ ਜ਼ਿਆਦਾ ਵਿਟਾਮਿਨ ਏ ਹੁੰਦਾ।
ਹਾਂਜੀ, ਅੱਛਾ,
ਐਂਡ ਕਹਿ ਸਕਦੇ ਆ ਕਿ it is natural, ਇਹ ਕੁਦਰਤੀ ਵਿਟਾਮਿਨ ਏ ਹੁੰਦਾਗਾ, ਸਿੰਥੈਟਿਕ ਨਾਲੋਂ ਕਾਫੀ ਚੰਗਾ ਹੁੰਦਾਗਾ। ਤੇ ਇਹਦੇ ਕੰਪੈਰੀਟਿਵਲੀ ਜੇ ਥੋੜਾ ਬਹੁਤਾ ਵਾਧਾ ਹੋ ਜਾਏ, ਨੁਕਸਾਨ ਸਿੰਥੈਟਿਕ ਦੇ ਮੁਕਾਬਲੇ ਘੱਟ ਹੁੰਦੇ ਨੇ।
ਨੁਕਸਾਨ।
ਇਸ ਕਰਕੇ ਸਾਨੂੰ ਰੁੱਤ ਦੇ ਅਨੁਸਾਰ ਗਾਜਰ ਦਾ ਜਾਣੀ ਜੂਸ, ਜੇ ਜੂਸ ਨਹੀਂ ਤਾਂ ਗਾਜਰ ਕੱਚੀ ਵੀ ਖਾਧੀ ਜਾ ਸਕਦੀ ਹੈ।
ਇੱਕ ਗਾਜਰ ਦੇ ਗਾਜਰ ਦੇ ਵਿੱਚ ਹੋਰ ਦੱਸਿਓ, ਇੱਕ ਨਰੜੇ ਬਾਰੇ ਦੱਸਿਆ ਜੀ।
ਨਰੜੇ ਦੇ ਵਿੱਚ ਉਹ ਲੂਟਿਨ ਨਾਂ ਦਾ ਇੱਕ ਤੱਤ ਹੁੰਦਾ ਜੀ, ਉਹ ਗਾਜਰ ਦੇ ਨਰੜੇ ਵਿੱਚ ਹੁੰਦਾ ਗਾ। ਜ਼ਿਆਦਾਤਰ ਸਾਡੇ ਪੰਜਾਬੀ ਲੋਕਾਂ ਦੀ ਆਦਤ ਆ ਕਿ ਜਿੱਥੇ ਕੁਦਰਤ ਨੇ ਇੱਕ ਗੁਣ ਦਿੱਤਾ ਹੈਗਾ, ਜਿਹੜੀ ਅੱਖਾਂ ਦਾ ਬਹੁਤ ਵਧੀਆ ਟੌਨਿਕ ਹੈਗਾ, ਉਹਨੂੰ ਅਸੀਂ ਕੱਢ ਕੇ ਸੁੱਟ ਦਿੰਦੇ ਹਾਂ। ਗਾਜਰ ਨੂੰ ਨਰੜੇ ਸਮੇਤ ਖਾਣਾ ਚਾਹੀਦਾ ਕਿਉਂਕਿ ਉਹਦੇ ਵਿੱਚ ਇੱਕ ਬਹੁਤ ਬੇਸ਼ਕੀਮਤੀ ਜਾਣੀ ਗੁਣ ਹੈਗਾ।
ਮੈਂ ਤੁਹਾਡੀ ਇਹ ਗੱਲ ਨੂੰ ਲੈ ਕੇ ਨਾ ਕਈ ਸਾਲ ਤੋਂ ਤੁਹਾਡੇ ਮਗਰ ਮਗਰ ਆ ਵੀ ਤੁਸੀਂ ਸਾਨੂੰ ਜਿਹੜੀ ਬੁੱਕ ਹੈ ਉਹਦੇ 'ਚ ਜਾਂ ਤਾਂ ਚੈਪਟਰ ਜਾਰੀ ਕਰ ਦਿਓ ਜਾਂ ਉਹਦਾ ਪਾਰਟ ਬਣਾ ਕੇ ਜਾਰੀ ਕਰੋ।
ਹਾਂ, ਉਹਦੇ ਚ ਮੈਂ ਨਾ ਜਾਣੀ ਚਲੋ ਮੈਂ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਉਹ ਕਿਤਾਬ ਦਾ ਮੇਰਾ ਮਕਸਦ ਸੀ ਜਿਹੜਾ ਉਹ ਇਹ ਸੀਗਾ ਕਿ ਮੈਂ ਛੋਟੇ ਸ਼ਬਦਾਂ 'ਚ ਕਹਿਣਾ ਕਿ ਜਿਹੜੀ ਮਾਂ ਹੈਗੀ ਆ ਰਸੋਈ ਦੇ ਵਿੱਚ ਕੰਮ ਕਰਦੀ, ਉਹ ਮਾਂ ਸ਼ਬਦ ਮੈਂ ਤਾਂ ਯੂਜ਼ ਕੀਤਾ ਗਾ ਕਿਉਂਕਿ ਸਤਿਕਾਰਯੋਗ ਆ, ਉਹ ਸਾਡੀ ਧੀ ਹੋ ਸਕਦੀ ਹੈ, ਵਾਈਫ ਹੋ ਸਕਦੀ ਹੈ, ਭੈਣ ਹੋ ਸਕਦੀ ਹੈ। ਤਾਂ ਮੈਂ ਕਹਾਂਗਾ ਕਿ ਰਸੋਈ ਦੇ ਵਿੱਚ ਕੰਮ ਕਰਨ ਵਾਲੀ ਬੀਬੀ ਸਾਡੀ ਕਿਸੇ ਵੀ ਰਿਸ਼ਤੇ 'ਚ ਹੋਵੇ, ਉਹ ਅਸਲ ਦੇ ਵਿੱਚ ਅਸ ਮੈਂ ਕਹਿੰਦਾ ਉਹ ਇੱਕ ਵਧੀਆ ਇੱਕ ਡਾਕਟਰ ਹੁੰਦੀ ਹੈ ਤੇ ਰਸੋਈ ਸਾਡਾ ਇੱਕ ਵਧੀਆ ਹਸਪਤਾਲ ਹੈਗਾ। ਜੇ ਉਸ ਔਰਤ ਨੂੰ ਇਹ ਨਿੱਕੀਆਂ ਨਿੱਕੀਆਂ ਖੁਰਾਕਾਂ ਦਾ ਪਤਾ ਲੱਗ ਜੇ ਕਿ ਕਿਹੜੀ ਚੀਜ਼ ਚੋਂ ਸਾਨੂੰ ਕੀ ਮਿਲਦਾ, ਕਿੰਨਾ ਮਿਲਦਾ, ਕਿਹੜੀ ਚੀਜ਼ ਅਸੀਂ ਕਿਉਂ ਖਾਂਦੇ ਹਾਂ, ਤੇ ਮੇਰੇ ਖਿਆਲ ਦੇ ਵਿੱਚ ਅਸੀਂ ਪੰਜਾਹ ਪਰਸੈਂਟ ਬਿਮਾਰੀਆਂ ਤੋਂ ਮੁਕਤ ਹੋ ਸਕਦੇ
ਤੇ ਕਿਹੜੇ ਕਿਹੜੇ ਇਹੋ ਜਿਹੇ ਰੋਗ ਹੈ ਜਿਹੜੇ ਬਿਨਾਂ ਆਪਰੇਸ਼ਨ ਤੋਂ, ਬਿਨਾਂ ਮਾਹਰ ਡਾਕਟਰ ਤੋਂ ਠੀਕ ਨਹੀਂ ਹੋ ਸਕਦੇ? ਉਹਨਾਂ ਬਾਰੇ ਕੋਈ ਬਰੀਫ ਜਾਣਕਾਰੀ ਦਿਓ। ਕਈ ਵਾਰੀ ਕਿਸੇ ਪਰਿਵਾਰ ਨੂੰ ਕੋਈ ਡਾਕਟਰ ਡਿਕਲੇਅਰ ਕਰ ਦਿੰਦਾ ਵੀ ਆਹ ਪ੍ਰੋਬਲਮ ਹੈ, ਉਹ ਸੋਚਦਾ ਵੀ ਸ਼ਾਇਦ ਮੈਂ ਇਹਨੂੰ ਵੈਸੇ ਠੀਕ ਹੋ ਜੂ ਜਾਂ ਆਪਣੇ ਆਪ ਰਿਕਵਰੀ ਹੋ ਜੂ।
ਹਾਂ।
ਕਿਹੜੇ ਕਿਹੜੇ ਖਤਰਨਾਕ ਰੋਗ ਹੈ ਜਿਨ੍ਹਾਂ ਦੇ ਵਿੱਚ ਅਸੀਂ ਡਾਕਟਰ ਆਪਰੇਸ਼ਨ ਕਰਨਾ ਬਹੁਤ ਜ਼ਰੂਰੀ?
ਅਹ ਇਹ ਵੈਸੇ ਤਾਂ ਮੌਕੇ ਦੀ ਜਾਂਚ ਤੋਂ ਹੀ ਜਾਣਿਆ ਜਾ ਸਕਦਾ ਹੈ ਨਾ ਵੀ ਕਿਹੜਾ ਕਿਹੜਾ ਰੋਗ ਆ, ਉਸ ਰੋਗ ਨੂੰ ਅਸੀਂ ਕਿਵੇਂ ਠੀਕ ਕਰ ਸਕਦੇ ਹਾਂ। ਇੱਕ ਮਾਹਰ ਡਾਕਟਰ ਉਸ ਨੂੰ ਬਕਾਇਦਾ ਤੌਰ ਤੇ ਚੈੱਕ ਕਰਦਾ, ਚੈੱਕ ਕਰਨ ਤੋਂ ਬਾਅਦ ਫਿਰ ਉਹਦਾ ਡਾਇਗਨੋਸ ਬਣਾਉਂਦਾ, ਡਾਇਗਨੋਸ ਤੋਂ ਬਾਅਦ ਪਲਾਨ ਕਰਦਾ ਕਿ ਇਸ ਬਿਮਾਰੀ ਨੂੰ ਅਸੀਂ ਦਵਾਈ ਨਾਲ ਬਿਹਤਰ ਠੀਕ ਕਰ ਸਕਦੇ ਹਾਂ ਜਾਂ ਆਪਰੇਸ਼ਨ ਨਾਲ ਬਿਹਤਰ ਠੀਕ ਕਰ ਸਕਦੇ ਹਾਂ। ਤਾਂ ਮੈਂ ਸਿਰਫ ਇੰਨੀ ਕੁ ਬੇਨਤੀ ਕਰੂੰ ਕਿ ਇੱਕ ਤਾਂ ਅਸੀਂ ਜਿਹੜੀਆਂ ਸੋਸ਼ਲ ਮੀਡੀਆ ਤੇ ਜਾਣੀ ਆਮ ਤੌਰ ਤੇ ਘਰ ਘਰ ਬਣੇ ਹੋਏ ਵੈਦ ਸਾਡੇ ਭੈਣ ਭਰਾ ਹੈਗੇ ਆ, ਉਹਨਾਂ ਵੀਡੀਓ ਤੋਂ ਪਰਹੇਜ਼ ਰੱਖਣ। ਮਾਹਰ ਡਾਕਟਰ, ਇੱਕ ਡਾਕਟਰ, ਮੈਂ ਅੱਖਾਂ ਦੇ ਡਾਕਟਰ ਦੀ ਗੱਲ ਕਰਾਂ, ਇੱਕ ਮਾਹਰ ਡਾਕਟਰ ਬਣਨ ਵਾਸਤੇ ਨੀਅਰ ਅਬਾਊਟ ਦਸ ਸਾਲ ਲੱਗਦੇ ਨੇ, ਦਸ ਸਾਲ ਲੱਗਦੇ ਆ।
ਦਸ ਸਾਲ ਦੀ ਤਪੱਸਿਆ।
ਤੇ ਮੈਂ ਫੇਰ ਜਾਣੀ ਮੈਂ ਪੰਜਾਬੀ ਸ਼ਬਦ ਨੂੰ ਵਾਰ-ਵਾਰ ਜਾਣੀ ਉਹ ਕਰ ਰਿਹਾ, ਗੱਡਾ ਕਿਤਾਬਾਂ ਦਾ ਪੜ੍ਹ ਦਿੰਦਾ ਉਹ ਡਾਕਟਰ, ਫੇਰ ਜਾ ਕੇ ਉਹ ਡਾਕਟਰ ਬਣਦਾ। ਤੇ ਸਾਡੇ ਕੋਲ ਇੰਨੇ ਕਾਬਲ ਡਾਕਟਰ ਬੈਠੇ ਆ ਤੇ ਸਾਨੂੰ ਉਹਨਾਂ ਦੀ ਮਦਦ ਲੈਣੀ ਚਾਹੀਦੀ ਆ, ਅਸੀਂ ਉਹਨਾਂ ਦੀ ਰਾਏ ਲਈਏ। ਤੁਸੀਂ ਇਹ ਦੱਸੋ, ਮੈਂ ਲੋਕਾਂ ਨੂੰ ਸਮਝਾਉਣ ਵਾਸਤੇ ਹੈ ਨਾ, ਮੇਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਜਾਣੀ ਬਾਇੱਜ਼ਤ ਸਮਝਾਉਣ ਵਾਸਤੇ ਮੈਂ ਬੜੀ ਰਿਸਪੈਕਟ ਕਰਦਾ ਕਿ ਸਾਰੇ ਲੋਕ ਇਸ ਗੱਲ ਨੂੰ ਸਮਝਣਗੇ ਤੇ ਅੱਗੇ ਸਮਝਾਉਣਗੇ ਕਿ ਅੰਗਰੇਜ਼ੀ ਦਾ ਮਾਹਰ ਟੀਚਰ ਹਿੰਦੀ ਵਧੀਆ ਪੜ੍ਹਾ ਸਕਦਾ? ਨਹੀਂ ਪੜ੍ਹਾ ਸਕਦਾ। ਕੀ ਹਿੰਦੀ ਦਾ ਟੀਚਰ ਇੰਗਲਿਸ਼ ਵਧੀਆ ਪੜ੍ਹਾ ਸਕਦਾ?